ਵਿਚਾਰ ਸਨ, ਕਿੱਥੇ ਚਲੇ ਗਈ ਉਹ ਵਿਚਾਰ? ਮੈਨੂੰ ਮਹਾਰਾਣੀ ਜਿੰਦ ਕੌਰ ਦੀ ਉਹ ਗਾਥਾ ਯਾਦ ਆਉਂਦੀ ਹੈ ਜਦੋਂ ਮੈਂ ਪੜ੍ਹਦਾ ਹਾਂ। ਜੇ ਕਿਤੇ ਸਾਡੀਆਂ ਮਾਵਾਂ ਆਪਣੇ ਬੱਚਿਆਂ ਦੇ ਨਾਲ ਇਹ ਗੱਲਾਂ ਕਰਨੀਆਂ ਸ਼ੁਰੂ ਕਰ ਦੇਣ। ਮਹਾਰਾਣੀ ਜਿੰਦਾ, ਜਦੋਂ ਆਪ ਜੀ ਨੂੰ ਪਤਾ ਹੋਵੇ, ਅਠਾਰਾਂ ਸੌ ਉਣੰਜਾ ਵਿੱਚ ਅੰਗਰੇਜ਼ ਆਣ ਕੇ ਪੰਜਾਬ 'ਚ ਕਾਬਜ ਹੋ ਗਏ ਹਨ। ਅਖੀਰਲੀ ਜੰਗ ਸਭਰਾਜ ਪਿੰਡ ਹੋਈ, ਜਿਹੜੀ ਸ਼ਾਮ ਸਿੰਘ ਅਟਾਰੀ ਵਾਲੇ ਨੇ ਲੜੀ ਹੈ, ਉਸ ਯੋਧੇ ਨੇ। ਉਸ ਤੋਂ ਬਾਅਦ maharaja dlip singh ਨੂੰ ਇੰਗਲੈਂਡ ਦੀ ਧਰਤੀ ਤੇ ਈਸਾਈ ਪਰਿਵਾਰ ਦੇ ਅਧੀਨ ਪੜ੍ਹਨ ਵਾਸਤੇ ਭੇਜ ਦਿੱਤਾ ਗਿਆ। ਪਰ ਉਸ ਮਾਂ ਨੇ ਨਸ਼ਾ ਨਹੀਂ ਸੀ ਕੀਤਾ ਹੋਇਆ, ਉਹ ਨਾ ਉਸ ਮਾਂ ਨੇ ਫੈਸ਼ਨ ਦਾ ਨਸ਼ਾ ਕੀਤਾ ਹੋਇਆ ਸੀ, ਨਾ ਆਗੂ ਪੁਣੇ ਦਾ ਨਸ਼ਾ ਕੀਤਾ ਹੋਇਆ ਸੀ। ਉਹ ਤੇ ਮਾਂ ਜੇ ਨਸ਼ਾ ਕੀਤਾ ਹੋਇਆ ਸੀ ਤੇ ਬਾਣੀ ਦਾ ਨਸ਼ਾ ਕੀਤਾ ਹੋਇਆ ਸੀ। ਖੈਰ, ਇਹ ਲੰਮੀ ਗਾਥਾ ਹੈ। ਜਦੋਂ ਮਹਾਰਾਣੀ ਜਿੰਦਾ ਨੂੰ ਪਤਾ ਲੱਗਾ ਕਿ ਮੇਰਾ ਪੁੱਤਰ ਇੱਕ ਰਾਤ ਵਾਸਤੇ ਕਲਕੱਤੇ ਦੀ ਧਰਤੀ ਤੇ ਲਿਆਂਦਾ ਜਾ ਰਿਹਾ ਹੈ, ਮਹਾਰਾਣੀ ਜਿੰਦਾ ਨੂੰ ਪਤਾ ਲੱਗਾ, ਕਿਉਂਕਿ maharaja dlip singh ਈਸਾਈ ਪਰਿਵਾਰ ਦੇ ਅਧੀਨ ਪੜ੍ਹਨ ਵਾਸਤੇ ਇੰਗਲੈਂਡ ਭੇਜ ਦਿੱਤਾ ਗਿਆ। ਉਹਦੀ ਐਜੂਕੇਸ਼ਨ, ਉਹਦੀ ਪੜ੍ਹਾਈ ਉੱਥੇ ਹੌਲੀ ਹੌਲੀ ਕੇਸ ਕਤਲ ਕਰ ਦਿੱਤੇ ਗਏ, ਕਲੀਨ ਸ਼ੇਵ ਕਰ ਦਿੱਤਾ ਗਿਆ। ਜਦੋਂ ਕਲਕੱਤੇ ਵਾਪਸ ਲਿਆਂਦਾ ਗਿਆ, ਇਧਰ ਨੇਪਾਲ ਦੇ ਰਾਜੇ ਦੇ ਕੋਲ ਨਜ਼ਰਬੰਦ ਸੀ ਮਹਾਰਾਣੀ ਜਿੰਦਾ। ਆਗਿਆ ਲਈ ਮੈਂ ਆਪਣੇ ਪੁੱਤਰ ਨੂੰ ਮਿਲਣਾ ਚਾਹੁੰਦੀ ਹਾਂ। ਖੈਰ, ਨੇਪਾਲ ਦੇ ਰਾਜੇ ਨੇ ਆਗਿਆ ਦੇ ਦਿੱਤੀ, ਜਾ ਸਕਦੀ ਹੈ। ਕੁਝ ਨਾਲ ਸੇਵਕ ਭੇਜ ਦਿੱਤੇ। ਮਹਾਰਾਣੀ ਜਿੰਦਾ ਦੀ ਅੱਖਾਂ ਦੀ ਜੋਤ ਗਵਾ ਚੁੱਕੀ ਹੈ, ਅੱਖਾਂ ਦੀ ਜੋਤ ਨਹੀਂ ਹੈ, ਨੇਤਰਹੀਣ ਚੁੱਕ ਹੋ ਚੁੱਕੀ ਹੈ। ਮੇਰੀਆਂ ਭੈਣਾਂ ਘਰਾਂ 'ਚ ਬੈਠ ਕੇ ਸਰਵਣ ਕਰ ਰਹੀਆਂ ਹੋਣਗੀਆਂ, ਮੇਰੀਆਂ ਮਾਵਾਂ। ਮਹਾਰਾਣੀ ਜਿੰਦਾ ਨੇ ਜੋ ਉਸ ਵਕਤ ਆਪਣੇ ਬੱਚੇ ਨਾਲ ਵਿਚਾਰ ਸਾਂਝੇ ਕੀਤੇ ਨਾ, ਜੇ ਕਿਤੇ ਅਸੀਂ ਆਪਣੇ ਬੱਚਿਆਂ ਨਾਲ ਵਿਚਾਰਾਂ ਸਾਂਝੀਆਂ ਕਰਨੀਆਂ ਸ਼ੁਰੂ ਕਰ ਦਈਏ, ਸ਼ਾਇਦ ਭੁੱਲੇ ਬੱਚੇ, ਭਟਕੀਆਂ ਧੀਆਂ, ਕੁਰਾਹੇ ਪਏ ਪਰਿਵਾਰ ਸਾਡੇ ਵਾਪਸ ਆਪਣੇ ਕੌਮੀ ਘਰ ਵਿੱਚ ਆ ਜਾਣ, ਵਾਪਸ ਆ ਸਕਦੇ ਨੇ। ਮਹਾਰਾਣੀ ਜਿੰਦਾ ਦੇ ਕੋਲ ਜਦੋਂ ਪੁੱਤਰ ਨੂੰ ਲਿਆਂਦਾ ਗਿਆ, ਗਲਵੱਕੜੀ ਚ ਲਿਆ ਆਪਣੇ ਬੱਚੇ ਨੂੰ, ਤੇ ਅੱਖਾਂ ਦੀ ਜੋਤ ਨਹੀਂ ਹੈ, ਪਿੱਠ ਤੋਂ ਹੱਥ ਫੇਰਦੀ ਫੇਰਦੀ ਜਦੋਂ ਸਿਰ ਤੇ ਖੜਿਆ, ਤਨ ਦੇ ਉੱਤੇ ਸ੍ਰੀ ਸਾਹਿਬ ਨਹੀਂ ਦਿਸੀ, ਰੜਕੀ ਨਹੀਂ ਕਿਤੇ, ਸਿਰ ਦੇ ਉੱਤੇ ਦਸਤਾਰ ਤੇ ਕੇਸ ਨਹੀਂ ਦਿਸੇ, ਤੇ ਦੋਵਾਂ ਹੱਥਾਂ ਨਾਲ ਧੱਕਾ ਦੇ ਕੇ ਪਿਛਾਂਹ ਕਰਕੇ ਕਹਿੰਦੀ ਹੈ, ਸਿਪਾਹੀਓ ਕਿਸ ਨੂੰ ਫੜ ਲਿਆਏ ਜੇ, ਤੇ ਮੇਰਾ ਪੁੱਤਰ ਨਹੀਂ ਹੈ। ਕੋਈ ਹੋਏਗੀ ਮਾਂ ਐਸੀ ਜਿਹੜੀ ਆਪਣੇ ਪੁੱਤਰ ਨੂੰ ਇਸ ਗੱਲੋਂ ਪ੍ਰਵਾਨ ਕਰਨ ਲਈ ਤਿਆਰ ਨਾ ਹੋਵੇ ਕਿ ਇਹਦੇ ਕੋਲ ਸਿੱਖੀ ਨਹੀਂ ਹੈ, ਗੁਰੂ ਦਾ ਗਿਆਨ ਨਹੀਂ ਹੈ। maharaja dlip singh ਕਹਿੰਦਾ, ਮਾਂ ਮੈਂ ਤੇਰਾ ਪੁੱਤਰ ਹਾਂ, ਮੈਂ ਤੇ ਸੁਣਿਆ ਸੀ ਮਾਂ ਕਦੀ ਭੁੱਲਦੀ ਨਹੀਂ, ਕੁੱਖ ਵਿੱਚੋਂ ਜਨਮ ਦੇਣ ਤੋਂ ਬਾਅਦ ਤੂੰ ਤੇ ਭੁੱਲ ਗਈ ਹੈ ਮਾਂ, ਮੈਂ ਤੇਰਾ ਪੁੱਤਰ ਹਾਂ, ਤੇਰੀ ਛਾਤੀ ਦਾ ਦੁੱਧ ਪੀਤਾ ਹੈ, ਤੇਰੀ ਕੁੱਖ ਤੋਂ ਜਨਮ ਲਿਆ ਹੈ, ਮਾਂ ਤੂੰ ਖੁਦ ਤੇ ਬਾਣੀ ਸਿਖਾਉਂਦੀ ਰਹੀ ਹੈ ਮੈਨੂੰ, ਅੱਜ ਮਾਂ ਭੁੱਲ ਗਈ ਹੈ ਮੈਂ ਤੇਰਾ ਪੁੱਤਰ ਨਹੀਂ ਹਾਂ।
ਪਤਾ ਨਹੀਂ ਕਿੰਨੀਆਂ ਮਾਵਾਂ ਦੇ ਪੁੱਤਰ ਵਿਦੇਸ਼ ਗਏ ਹੋਣਗੇ, ਡਾਲਰ ਕਮਾ ਕੇ, ਪਾਉਂਡ ਕਮਾ ਕੇ ਲਿਆ ਕੇ ਮਾਂ ਅੱਗੇ ਢੇਰੀ ਕਰਦੇ ਹੋਣਗੇ। ਹੋ ਸਕਦਾ ਮਾਂ ਭੱਜ ਕੇ ਡਾਲਰ ਤੇ ਪਾਉਂਡ ਲੈ ਕੇ ਚਲੀ ਜਾਏ ਬੈਂਕ ਵਿੱਚੋਂ, ਤਬਦੀਲ ਕਰਾ ਲਿਆਵਾਂ, ਬਦਲ ਬਦਲ ਲਿਆਵਾਂ, ਕਰੰਸੀ ਹਿੰਦੁਸਤਾਨ ਦੀ ਵਟਾ ਲਿਆਵਾਂ। ਜੇ ਉੱਥੇ ਬੱਚੇ ਵੱਲ ਇੱਕ ਵਾਰ ਤੱਕ ਕੇ ਵੇਖ, ਤੇਰੇ ਕੋਲ ਉਹ ਧਨ ਵੀ ਹੈ ਜਿਹੜਾ ਗੁਰੂ ਨਾਨਕ ਸਾਹਿਬ ਜੀ ਤੇਰੇ ਕੋਲ ਵੇਖਣਾ ਚਾਹੁੰਦੇ ਨੇ। ਕਾਚਾ ਧਨ ਤੇ ਲੈ ਆਇਆ ਹੈ, ਕਾਚਾ ਧਨ ਸੰਚੇ ਮੂਰਖ ਗਵਾਰ, ਮਨਮੁਖ ਭੂਲੇ ਅੰਧ ਗਵਾਰ। ਸਾਚਾ ਧਨ ਗੁਰਮਤੀ ਪਾਏ ਕਿੱਥੇ ਹੈ ਤੇਰੇ ਕੋਲ? ਮੈਂ ਉਹ ਧਨ ਵੇਖਣਾ ਚਾਹੁੰਦੀ ਹਾਂ। ਮਹਾਰਾਣੀ ਜਿੰਦਾ ਨੇ ਕਿਹਾ, ਮੈਂ ਤੈਨੂੰ ਆਪਣਾ ਪੁੱਤਰ ਮੰਨਣ ਨੂੰ ਤਿਆਰ ਹਾਂ, ਪਰ ਮੈਨੂੰ ਕੁਝ ਨਿਸ਼ਾਨੀਆਂ ਵਿਖਾ ਦੇ। ਹੇ ਮੇਰੀ ਮਾਂ, ਆਪਣੇ ਬੱਚੇ ਤੇ ਸਵਾਲ ਜ਼ਰੂਰ ਕਰੀ ਜਿਹੜਾ ਮਹਾਰਾਣੀ ਜਿੰਦਾ ਨੇ ਕੀਤਾ ਆਪਣੇ ਦਲੀਪ ਸਿੰਘ ਤੇ। ਮਹਾਰਾਣੀ ਜਿੰਦਾ ਕੀ ਕਹਿੰਦੀ ਹੈ? ਇੱਕ ਕਵੀ ਨੇ ਆਪਣੀ ਕਲਮ ਤੋਂ ਲਿਖਿਆ, ਵੇ ਤੂੰ ਪੁੱਤ ਸੈਂ, ਸਵਾਲ ਕਰਦੀ ਹੈ, ਸੰਤ ਸਿਪਾਹੀਆਂ ਦਾ, ਤੇਰੇ ਗਾਤਰੇ ਪਈ ਕਿਰਪਾਨ ਹੈ ਨਹੀਂ। ਤੂੰ ਪੁੱਤ ਤੇ ਸੰਤ ਸਿਪਾਹੀਆਂ ਦਾ ਸੀ, ਤੇਰੇ ਗਾਤਰੇ ਵਿੱਚ ਅੱਜ ਕਿਰਪਾਨ ਹੈ ਨਹੀਂ। ਵੇ ਤੂੰ ਪੁੱਤ ਸੈਂ ਸੰਤ ਸਿਪਾਹੀਆਂ ਦਾ, ਤੇਰੇ ਗਾਤਰੇ ਪਈ ਕਿਰਪਾਨ ਹੈ ਨਹੀਂ। ਕੱਛ ਕੇਸ ਕੜਾ ਕਿਰਪਾਨ ਕੰਘਾ, ਸਿੱਖੀ ਚਿੰਨ੍ਹਾਂ ਦਾ ਕੋਈ ਨਿਸ਼ਾਨ ਹੈ ਨਹੀਂ। ਤੂੰ ਮੈਨੂੰ ਪੰਜਾਂ ਕਕਾਰਾਂ ਚੋਂ ਇੱਕ ਕਕਾਰ ਆਪਣੇ ਤਨ ਤੇ ਵਿਖਾ ਦੇ, ਮੈਂ ਤੇ ਤੜਫਦੀ ਪਈ ਆਂ ਤੈਨੂੰ ਛਾਤੀ ਨਾਲ ਲਾਉਣ ਲਈ, ਮੈਂ ਤੈਨੂੰ ਫਿਰ ਮਾਣ ਨਾਲ ਆਪਣਾ ਬੱਚਾ ਬਣਾ ਲਵਾਂਗੀ। ਤੂੰ ਮੈਨੂੰ ਪੰਜਾਂ ਕਕਾਰਾਂ ਚੋਂ ਇੱਕ ਕਕਾਰ ਵਿਖਾ ਦੇ। ਈਸਾਈ ਬਣ ਗਿਆ ਸੀ, ਕ੍ਰਿਸਚਨ ਧਰਮ ਪ੍ਰਵਾਨ ਕਰ ਲਿਆ ਸੀ। ਮਾਂ ਅਗਲਾ ਹਲੂਣਾ ਦਿੰਦੀ, ਕਵੀ ਲਿਖਦਾ, ਵੇ ਤੈਨੂੰ ਈਸਾ ਦੀ ਸੂਲੀ ਤਾਂ ਯਾਦ ਰਹਿ ਗਈ, ਤੈਨੂੰ ਯਿਸੂ ਯਾਦ ਰਹਿ ਗਿਆ ਜਿਹੜਾ ਸੂਲੀ ਤੇ ਚੜਿਆ, ਪਰ ਭੁੱਲੇ ਤਵੀਆਂ ਤੇ ਤਾਰੀਆਂ ਲਾਉਣ ਵਾਲੇ, ਤੈਨੂੰ ਤੱਤੀ ਤਵੀ ਤੇ ਬੈਠੇ ਗੁਰੂ ਅਰਜਨ ਸਾਹਿਬ ਭੁੱਲ ਗਏ, ਸੀਸ ਤੇ ਤੱਤਾ ਰੇਤ ਪਾਉਣ ਵਾਲੇ ਗੁਰੂ ਅਰਜਨ ਸਾਹਿਬ ਭੁੱਲ ਗਏ, ਤੈਨੂੰ ਦੇਗ ਵਿੱਚ ਉਬਾਲਾ ਖਾਣ ਵਾਲੇ ਗੁਰੂ ਅਰਜਨ ਸਾਹਿਬ ਭੁੱਲ ਗਏ। ਕਿਉਂਕਿ ਮਾਂ ਨੇ ਫੈਸ਼ਨ ਦਾ ਤੇ ਆਗੂ ਪੁਣੇ ਦਾ ਨਸ਼ਾ ਨਹੀਂ ਸੀ ਨਾ ਕੀਤਾ, ਇਹ ਮਾਂ ਨੇ ਪੁੱਛ ਲਿਆ। ਵੇ ਤੈਨੂੰ ਈਸਾ ਦੀ ਸੂਲੀ ਤਾਂ ਯਾਦ ਰਹਿ ਗਈ, ਭੁੱਲੇ ਤਵੀਆਂ ਤੇ ਤਾਰੀਆਂ ਲਾਉਣ ਵਾਲੇ। ਚਾਂਦਨੀ ਚੌਂਕ, ਦਿੱਲੀ ਦੇ ਚਾਂਦਨੀ ਚੌਂਕ ਵਿੱਚ ਤੇ ਮਹਾਰਾਣੀ ਜਿੰਦਾ maharaja dlip singh ਨੂੰ ਕਹਿੰਦੀ ਹੈ, ਚਾਂਦਨੀ ਚੌਂਕ ਸੀਸ ਕਟਾਉਣ ਵਾਲੇ, ਤੈਨੂੰ ਚਾਂਦਨੀ ਚੌਂਕ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਭੁੱਲ ਗਏ ਜਿਹੜੇ ਆਪਣੇ ਸੀਸ ਨੂੰ ਕਲਮ ਕਰਵਾ ਰਹੇ ਨੇ। ਤੈਨੂੰ ਭਾਈ ਮਤੀ ਦਾਸ ਜੀ ਭੁੱਲ ਗਏ ਜਿਨ੍ਹਾਂ ਦਾ ਤਨ ਆਰੇ ਨਾਲ ਚੀਰਿਆ ਜਾ ਰਿਹਾ ਹੈ। ਤੈਨੂੰ ਭਾਈ ਦਿਆਲਾ ਜੀ ਭੁੱਲ ਗਏ ਜਿਹੜੇ ਦੇਗ ਚ ਉਬਾਲਾ ਖਾ ਰਹੇ ਨੇ। ਤੈਨੂੰ ਭਾਈ ਸਤੀ ਦਾਸ ਜੀ ਭੁੱਲ ਗਏ ਜਿਨ੍ਹਾਂ ਨੂੰ ਰੂੰ ਚ ਲਪੇਟ ਕੇ ਸਾੜਿਆ ਜਾ ਰਿਹਾ ਹੈ।
ਚਾਂਦਨੀ ਚੌਂਕ ਸੀਸ ਕਟਾਉਣ ਵਾਲੇ, ਆਪਣੇ ਹੱਥੀਂ ਬੱਚੇ ਕਹਾਉਣ ਵਾਲੇ। ਅਗਲੀ ਗੱਲ ਜਿਹੜੀ ਕਹੀ ਮਹਾਰਾਣੀ ਜਿੰਦਾ ਨੇ, ਹੋ ਸਕਦਾ ਅੱਜ ਦੀ ਮਾਂ ਇਹ ਗੱਲ ਨਾ ਬੱਚੇ ਨੂੰ ਕਹਿ ਸਕੇ, ਮਮਤਾ ਹੈ, ਪਰ ਮਹਾਰਾਣੀ ਜਿੰਦਾ ਨੇ ਜਿਹੜੀ ਕਹਿ ਦਿੱਤੀ ਜੁਰਤ ਸੀ ਤੇ ਮਮਤਾ ਤੋਂ ਉੱਪਰ ਉੱਠੀ ਸੀ। ਮਹਾਰਾਣੀ ਜਿੰਦਾ ਕਹਿੰਦੀ ਹੈ, ਚੰਗਾ ਹੁੰਦਾ ਜੇ ਧਰਮ ਤੋਂ ਜਾਨ ਦਿੰਦਾ, ਬੜਾ ਚੰਗਾ ਹੁੰਦਾ ਜੇ ਤੇਰੀ ਲਾਸ਼ ਆਉਂਦੀ, ਤੂੰ ਤੁਰ ਕੇ ਆਇਆ ਨਾ, ਤੇਰੀ ਲਾਸ਼ ਆਉਂਦੀ, ਤੂੰ ਫੱਟੇ ਤੇ ਲੰਮਾ ਪਿਆ ਹੁੰਦਾ, ਤੇਰੇ ਤਨ ਦੇ ਉੱਤੇ ਸ੍ਰੀ ਸਾਹਿਬ ਹੁੰਦੀ, ਸਿਰ ਤੇ ਦਸਤਾਰ ਸੱਜੀ ਹੁੰਦੀ, ਮੈਂ ਮਾਣ ਨਾਲ ਤੇ ਕਹਿ ਸਕਦੀ ਇੱਕ ਸਿੱਖ ਦੀ ਮਾਂ ਵਾਂ, ਸਿੱਖ ਬੱਚਾ ਚੜ੍ਹਾਈ ਕੀਤਾ ਹੈ। ਮੈਂ ਇੰਨਾ ਮਾਣ ਤੇ ਕਰ ਸਕਦੀ ਤੇਰੇ ਤੇ। ਚੰਗਾ ਹੁੰਦਾ ਜੇ ਧਰਮ ਤੋਂ ਜਾਨ ਦਿੰਦਾ, ਰਹਿੰਦੀ ਗੁਰੂ ਨੂੰ ਮੂੰਹ ਵਿਖਾਉਣ ਜੋਗੀ। ਜਦੋਂ ਮੈਂ ਗੁਰੂ ਗੋਬਿੰਦ ਸਿੰਘ ਦੇ ਸਾਹਮਣੇ ਜਾਂਦੀ, ਮੈਨੂੰ ਪੁੱਛਦਾ ਗੁਰੂ ਗੋਬਿੰਦ ਸਿੰਘ ਮਹਾਨ ਯੋਧਾ ਸਤਿਗੁਰੂ, ਮੈਂ ਚਾਰ ਬੱਚੇ ਵਾਰੇ ਨੇ ਜਿੰਦ ਕੌਰ, ਤੂੰ ਆਪਣੇ ਬੱਚੇ ਚੋਂ ਮੈਨੂੰ ਅਜੀਤ ਸਿੰਘ ਵਿਖਾ ਸਕਦੀ ਹੈ? ਜੁਝਾਰ ਸਿੰਘ ਆਪਣੇ ਬੱਚੇ ਚੋਂ ਵਿਖਾ ਸਕਦੀ ਹੈ? ਵੇ ਮੇਰੇ ਬੱਚਿਆ, ਮੇਰਾ ਤੇਰੇ ਚਰਨਾਂ 'ਚ ਇੱਕ ਤਰਲਾ ਹੈ, ਮੈਨੂੰ ਆਪਣੇ ਗੁਰੂ ਦੇ ਸਾਹਮਣੇ ਸ਼ਰਮਿੰਦਾ ਨਾ ਕਰੀ। ਮੈਂ ਆਪਣੇ ਗੁਰੂ ਦੇ ਸਾਹਮਣੇ ਸੁਰਖਰੂ ਹੋ ਕੇ ਤੇ ਮੂੰਹ ਉੱਚਾ ਕਰਕੇ ਜਾਣਾ ਚਾਹੁੰਦੀ ਹਾਂ, ਸਿਰ ਉੱਚਾ ਕਰਕੇ ਜਾਣਾ ਚਾਹੁੰਦੀ ਹਾਂ। ਤੇ ਮਾਂ ਬਾਪ ਦੇ ਸਿਰ ਉੱਚੇ ਵੀ ਔਲਾਦ ਕਰਾਉਂਦੀ ਹੈ ਤੇ ਨੀਵੇਂ ਵੀ ਔਲਾਦ ਕਰਾਉਂਦੀ ਹੈ। ਤੇ ਮੈਨੂੰ ਆਸ ਹੈ ਤੂੰ ਮੇਰਾ ਸਿਰ ਉੱਚਾ ਕਰਾਏਂਗਾ। ਵੇ ਚੰਗਾ ਹੁੰਦਾ ਜੇ ਧਰਮ ਤੋਂ ਜਾਨ ਦਿੰਦਾ, ਰਹਿੰਦੀ ਗੁਰੂ ਨੂੰ ਮੂੰਹ ਵਿਖਾਉਣ ਜੋਗੀ। ਰੂਹ ਤੜਫਦੀ ਸ਼ੇਰੇ ਪੰਜਾਬ ਦੀ ਨਾ, ਰਹਿੰਦੀ ਸਿੱਖ ਦੀ ਮਾਂ ਅਖਵਾਉਣ ਜੋਗੀ। ਇੱਕ ਤਰਲਾ ਮੇਰੇ ਬੱਚਿਆ, ਮੈਂ ਤੇਰੇ ਕੋਲੋਂ ਕੁਝ ਨਹੀਂ ਮੰਗਦੀ, ਨਾ ਡਾਲਰ ਮੰਗਦੀ ਆਂ, ਨਾ ਪਾਉਂਡ ਮੰਗਦੀ ਆਂ, ਨਾ ਸੰਸਾਰ ਦਾ ਧਨ ਪਦਾਰਥ ਮੰਗਦੀ ਆਂ। ਇਸ ਮਹਾਰਾਣੀ ਜਿੰਦਾ ਦਾ ਇੱਕ ਤਰਲਾ ਹੈ ਤੇਰੇ ਚਰਨਾਂ ਤੇ। ਵੇ ਮੇਰੇ ਅੱਖਾਂ 'ਚ ਹੰਝੂ, ਮੇਰਾ ਪਤੀ ਚੜ੍ਹਾਈ ਕਰ ਗਿਆ ਤਾਂ ਵੀ ਨਹੀਂ ਆਏ, ਮੇਰਾ ਰਾਜ ਭਾਗ ਖੁੱਸ ਗਿਆ ਤਾਂ ਵੀ ਨਹੀਂ ਆਏ, ਮੇਰੇ ਕੋਲੋਂ ਕੋਹੇ ਨੂਰ ਹੀਰਾ ਗਵਾਚ ਗਿਆ ਤਾਂ ਵੀ ਨਹੀਂ ਰੋਈ। ਅੱਜ ਮੇਰੇ ਅੱਖਾਂ 'ਚ ਅਥਰੂ ਨੇ, ਅੱਖਾਂ 'ਚ ਪਾਣੀ ਹੈ, ਪੁੱਛੇਗਾ ਨਹੀਂ ਮਾਂ ਕਿਉਂ ਆਏ ਅੱਖਾਂ 'ਚ ਅਥਰੂ? ਵੇ ਬੱਚੇ, ਇਸ ਕਰਕੇ ਮੇਰੇ ਘਰੋਂ ਗੁਰੂ ਨਾਨਕ ਦੀ ਸਿੱਖੀ ਦਾ ਬੂਟਾ ਪਟਿਆ ਗਿਆ, ਸਿੱਖੀ ਦੇ ਦਰਖਤ ਦੀਆਂ ਜੜ੍ਹਾਂ ਹਿੱਲ ਗਈਆਂ, ਇਸ ਕਰਕੇ ਅੱਖਾਂ 'ਚ ਹੰਝੂ ਨੇ। ਮੈਂ ਤੇਰੇ ਕੋਲੋਂ ਕੁਝ ਨਹੀਂ ਮੰਗਦੀ, ਬਸ ਇੰਨਾ ਕੁ ਮਾਣ ਦੇ ਦੇ, ਜਿੱਦਣ ਮੈਂ ਮਰਾਂ ਤੂੰ ਮੇਰੀ ਅਰਥੀ ਨੂੰ ਕੰਧਾ ਦੇਵੇਂ, ਤੇਰੇ ਸਿਰ ਦੇ ਉੱਤੇ ਦਸਤਾਰ ਹੋਵੇ, ਗਲ 'ਚ ਸ੍ਰੀ ਸਾਹਿਬ ਹੋਵੇ, ਕੇਸਾਂ 'ਚ ਕੰਘਾ ਹੋਵੇ, ਹੱਥੀਂ ਕੜਾ ਹੋਵੇ, ਤੇ ਕੋਈ ਮਾਣ ਨਾ ਕਹਿ ਸਕੇ ਸਿੱਖ ਪਰਿਵਾਰ ਦੀ ਮਾਂ ਚੜ੍ਹਾਈ ਕੀਤੀ ਹੈ। ਮੈਂ ਤੇਰੇ ਕੋਲੋਂ ਇਹ ਮਾਣ ਨਾਲ ਕਹਿੰਦੀ ਹਾਂ। ਤੇ ਜੇ ਹਰ ਮਾਂ ਇਹ ਗੱਲ ਕਵੇ ਆਪਣੇ ਬੱਚੇ ਨੂੰ, ਆਪਣੇ ਪੁੱਤਰ ਨੂੰ ਕਹੋ, ਪੁੱਤਰਾ ਤੇਰੇ ਕੋਲੋਂ ਕੁਝ ਨਹੀਂ ਮੰਗਦੀ, ਮੈਨੂੰ ਡਾਲਰ, ਪਾਉਂਡ, ਧਨ, ਪਦਾਰਥ ਨਹੀਂ ਚਾਹੀਦਾ, ਇਹ ਇਹ ਤਾਂ ਮਿਲਦੇ ਰਹਿਣੇ ਨੇ, ਇਹ ਤੇ ਗੁਜ਼ਾਰਾ ਹੁੰਦਾ ਰਹਿਣਾ। ਪੁੱਤਰਾ ਇਹ ਤੇ ਮਿਲਦੇ ਰਹਿਣੇ, ਇੱਕ ਤਰਲਾ ਹੈ ਤੇਰੇ ਚਰਨਾਂ 'ਚ, ਜਿੱਦਣ ਮੈਂ ਮਰਾਂ, ਹਰ ਬਾਪੂ ਕਵੇ ਆਪਣੇ ਬੱਚੇ ਨੂੰ, ਪੁੱਤਰਾ ਜਿੱਦਣ ਮੇਰੀ ਅਰਥੀ ਨੂੰ ਤੂੰ ਕੰਧਾ ਦੇਵੇਂ, ਤੂੰ ਸਾਬਤ ਸੂਰਤ ਹੋਵੇਂ, ਤੂੰ ਨਸ਼ਿਆਂ ਤੋਂ ਰਹਿਤ ਹੋਵੇਂ। ਇਹ ਮੰਗੋ ਆਪਣੀ ਔਲਾਦ ਕੋਲੋਂ, ਆਪਣੇ ਬੱਚਿਆਂ, ਪਰ ਤਾਂ ਮੰਗ ਸਕਦੇ ਹਾਂ ਜੇ ਸੰਸਾਰ ਦੇ ਮਾਇਕ ਪਦਾਰਥਾਂ ਦੇ ਨਸ਼ੇ ਨਾ ਕੀਤੇ ਹੋਣ ਤੇ। ਕਿਉਂਕਿ ਮਾਲਕ ਨੇ ਅੱਜ ਦੀ ਪਾਵਨ ਬਾਣੀ 'ਚ ਲਿਖਿਆ, ਨਸ਼ਿਆਂ 'ਚ ਇਨਸਾਨ ਸੁੱਤਾ ਹੋਇਆ, ਵਿਕਾਰ ਮਾਇਆ ਮਾਦ ਸੋਇਆ, ਵਿਕਾਰਾਂ ਦੇ ਨਸ਼ੇ ਵਿੱਚ, ਮਾਇਆ ਦੇ ਨਸ਼ੇ ਵਿੱਚ ਸੁੱਤਾ ਹੋਇਆ, ਸੂਝ ਬੂਝ ਨਾ ਆਵੇ, ਇਹਨੂੰ ਜ਼ਿੰਦਗੀ ਦੀ ਕੋਈ ਸੁੱਝ ਬੁੱਝ ਨਹੀਂ। ਜਿੱਥੇ ਧਰਮ ਦੀ ਗੱਲ ਹੁੰਦੀ ਉੱਥੇ ਸੁਣਨ ਨੂੰ ਤਿਆਰ ਨਹੀਂ। ਸਾਹਿਬ ਨੇ ਬਾਣੀ 'ਚ ਲਿਖਿਆ, ਭਗਤ ਕਬੀਰ ਜੀ ਦਾ ਰਾਮਕਲੀ ਰਾਗ ਅੰਦਰ ਪਾਵਨ ਸ਼ਬਦ ਪੜ੍ਹੋ। ਭਗਤ ਕਬੀਰ ਜੀ ਕਹਿੰਦੇ ਨੇ, ਜਿਹੇ ਘਰ ਕਥਾ, ਇਹ ਨਸ਼ੇ 'ਚ ਹੀ ਹੈ ਨਾ, ਜਿਹੇ ਘਰ ਕਥਾ ਹੋ ਤੇ ਹਰ ਸੰਤਨ, ਇੱਕ ਨਿਮਖ ਨਾ ਕੀਨੋ ਮੈਂ ਫੇਰਾ। ਜਿੱਥੇ ਕਿਤੇ ਗੁਰੂ ਦੀ ਗੱਲ ਹੁੰਦੀ ਹੋਵੇ, ਨਸ਼ੇੜੀ ਬੰਦੇ ਦਾ ਤੇ ਖਲੋਣ ਨੂੰ ਚਿੱਤ ਹੀ ਨਹੀਂ ਕਰਦਾ। ਜਿਹਨੇ ਸ਼ਰਾਬ ਦਾ ਨਸ਼ਾ ਪੀਤਾ ਉਹ ਵੀ, ਤੇ ਜਿਹਨੇ ਕਿਸੇ ਆਗੂ ਪੁਣੇ ਦਾ ਨਸ਼ਾ ਪੀਤਾ ਉਹ ਵੀ, ਉਹ ਨਹੀਂ ਧਰਮ ਦੀ ਗੱਲ ਸੁਣ ਸਕਦਾ। ਉਹਨੂੰ ਪਤਾ ਜੇ ਇਹ ਇਹ ਸੁਣ ਲਈ ਤੇ ਨਸ਼ਾ ਲਹਿ ਜਾਣਾ, ਤੇ ਨਸ਼ਾ ਲਾਹੁਣਾ ਨਹੀਂ ਚਾਹੁੰਦਾ ਉਹ। ਤੁਸੀਂ ਵੇਖਿਆ ਕਿਸੇ ਇਨਸਾਨ ਦੇ ਕੋਲ ਨਸ਼ਾ ਘੱਟ ਹੋਵੇ ਤੇ ਉਹਨੂੰ ਨਸ਼ਾ ਹੀ ਨਹੀਂ ਚੜ੍ਹਦਾ, ਤੇ ਜੇ ਅਗਲੇ ਅਮਲੀ ਦੇ ਕੋਲ ਅਗਲੇ ਦਿਨ ਦਾ ਨਸ਼ਾ ਨਾ ਹੋਵੇ ਤੇ ਅੱਜ ਦਾ ਕੀਤਾ ਉਹ ਤੇ ਅਸਰ ਹੀ ਨਹੀਂ ਹੁੰਦਾ, ਕਿਉਂਕਿ ਉਹ ਚਾਹੁੰਦਾ ਨਹੀਂ ਨਸ਼ਾ ਲੱਥੇ। ਤੇ ਇਹ ਨਸ਼ਾ ਹੀ ਹੈ ਨਾ, ਪੰਜ ਸਾਲ ਬਾਅਦ ਜਦੋਂ ਸਰਕਾਰ ਤਬਦੀਲ ਹੁੰਦੀ ਹੈ, ਜਦੋਂ ਅਖੀਰਲਾ ਸਾਲ ਰਹਿੰਦਾ ਹੈ ਤੇ ਝੋਰਾ ਹੁੰਦਾ ਹੈ, ਇਹ ਨਸ਼ਾ ਬਰਕਰਾਰ ਰਵੇ ਮੇਰਾ, ਲੱਥੇ ਨਾ, ਅਗਲੇ ਪੰਜ ਸਾਲ ਵੀ ਮੈਨੂੰ ਮਿਲ ਜਾਣ, ਇਹ ਨਸ਼ਾ ਲੱਥੇ ਨਾ, ਨਸ਼ਾ ਹੈ ਨਾ, ਉਹ ਨਹੀਂ ਚਾਹੁੰਦਾ। ਭਾਗਾਂ ਵਾਲੇ ਗੁਰਸਿੱਖੋ, ਭਗਤ ਰਵਿਦਾਸ ਜੀ ਨੇ ਕਿਹਾ ਕਿ ਜਿਸ ਬੇਗਮਪੁਰੇ ਸ਼ਹਿਰ ਦੀ ਗੱਲ ਮੈਂ ਕਰਦਾ, ਉਥੋਂ ਦੀ ਪਾਤਸ਼ਾਹੀ ਕਾਇਮ ਹੈ। ਉੱਥੇ ਪੰਜ ਸਾਲ ਸਰਕਾਰ ਬਦਲਦੀ ਨਹੀਂ, ਉੱਥੇ ਇੱਕੋ ਹੀ ਸਰਕਾਰ ਰਹਿੰਦੀ ਹੈ, ਸੱਚੀ ਸਰਕਾਰ, ਜਿਹਦਾ ਜ਼ਿਕਰ ਭਗਤ ਰਵਿਦਾਸ ਜੀ ਨੇ ਕੀਤਾ। ਕਾਇਮ ਦਾਇਮ ਸਦਾ ਪਾਤਸ਼ਾਹੀ, ਉਥੋਂ ਦੀ ਪਾਤਸ਼ਾਹੀ ਸਦਾ ਹੀ ਕਾਇਮ ਹੈ, ਸਦਾ ਹੀ ਦਮ ਵਾਲੀ ਹੈ। ਕਾਇਮ ਦਾਇਮ ਸਦਾ ਪਾਤਸ਼ਾਹੀ, ਦੋਮ ਨਾ ਸੇਮ ਏਕ ਸੋ ਵਾਹੀ। ਉੱਥੇ ਕੋਈ ਦੂਜਾ ਤੀਜਾ ਦਰਜਾ ਨਹੀਂ, ਉੱਥੇ ਸਾਰੇ ਬਰਾਬਰ ਨੇ। ਕਿਹੜੀ ਸੱਚੀ ਸਰਕਾਰ? ਰੱਬ ਦੀ ਸੱਚੀ ਸਰਕਾਰ, ਗੁਰੂ ਦੀ ਸੱਚੀ ਸਰਕਾਰ। ਕਾਇਮ ਦਾਇਮ ਸਦਾ ਪਾਤਸ਼ਾਹੀ, ਦੋਮ ਨ ਸੇਮ ਏਕ ਸੋ ਵਾਹੀ, ਆਬਾਦਾਨ ਸਦਾ ਮਸ਼ਹੂਰ, ਊਹਾਂ ਗਨੀ ਬਸੈ ਮਾਮੂਰ। ਉੱਥੇ ਸਦਾ ਆਬਾਦ ਲੋਕ ਵਸਦੇ ਨੇ, ਗਨੀ ਧਨ ਵਾਲੇ ਲੋਕ ਵਸਦੇ ਨੇ, ਜਿਨ੍ਹਾਂ ਕੋਲ ਗੁਰਮਤਿ ਦਾ ਅਸਲੀ।